ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਪਰਮਜੀਤ ਸਿੰਘ ਪੱਟੀ ਪਿੰਡ ਡਸਕਾ ਜ਼ਿਲ੍ਹਾ ਸੰਗਰੂਰ ਤਹਿਸੀਲ ਲਹਿਰਾ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਰੀਜ਼ਾਂ ਨੂੰ ਮਿਲਦੇ ਆ ਜਿਹੜੇ ਛੋਟੀਆਂ ਤੋਂ ਲੈ ਕੇ ਵੱਡੀਆਂ ਬਿਮਾਰੀਆਂ ਦੇ ਨਾਲ ਕਈ-ਕਈ ਸਾਲਾਂ ਤੋਂ ਜੂਝ ਰਹੇ ਐ ਦਵਾਈਆਂ ਖਾ ਕੇ ਆਕ ਤੱਕ ਚੁੱਕੇ ਐ ਕਿ ਤੋਂ ਠੀਕ ਨਹੀਂ ਹੋ ਰੇ ਦਵਾਈ ਨਹੀਂ ਲੱਗ ਰਹੀ ਉਹ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ ਆਪਣੀ ਨਵਜ ਦਿਖਾ ਕੇ ਦੇਸੀ ਜੜੀ ਬੂਟੀਆਂ பசਮਾ ਦੇ ਨਾਲ ਬਣੀਆਂ ਹੋਈਆਂ ਦਵਾਈਆਂ ਦੇ ਨਾਲ ਆਪਣੇ ਰੋਗਾਂ ਦਾ ਇਲਾਜ ਕਰਵਾ ਸਕਦੇ ਆ ਬਿਲਕੁਲ ਗਰੰਟੀ ਦੇ ਨਾਲ ਸੋ ਜਿਹੜਾ ਇਹ ਡਸਕਾ ਪਿੰਡ ਹੈ ਇਸ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ ਤਹਿਸੀਲ ਲਹਿਰਾ ਨੇੜੇ ਸ਼ਹਿਰ ਲਹਿਰਾ ਗਾਗਾ ਨੇੜੇ ਸ਼ਹਿਰ ਬਡਲਾਡਾ ਨੇੜੇ ਸ਼ਹਿਰ ਸੁਨਾਮ ਨੇੜੇ ਸ਼ਹਿਰ ਬਰੇਟਾ ਇਹ ਸਾਰੇ ਸ਼ਹਿਰ ਨੇ ਜਿਹੜੇ ਉਹ ਬਿਲਕੁਲ ਨੇੜੇ ਲੱਗਦੇ ਆ ਆਪਾਂ ਨੂੰ ਸੋ ਤੁਸੀਂ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ ਆਪਣੀ ਨਵਜ ਦਿਖਾ ਕੇ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਆ ਸੋ ਸੰਗਤ ਦੇ ਧਿਆਨ ਦੇ ਵਿੱਚ ਇੱਕ ਗੱਲ ਲਿਆਦੀ ਏ ਕਿ ਸਾਡੇ ਨਾਂ ਦੇ ਉੱਤੇ ਫੇਸਬੁੱਕ ਤੇ YouTube ਤੇ Instagram ਤੇ ਫੇਕ ਅਕਾਊਂਟ ਨਕਲੀ ਅਕਾਊਂਟ ਬਣਾ ਕੇ ਲੋ ਸੰਗਤ ਦੇ ਨਾਲ ਠੱਗਣੇ ਜਿਹੜੇ ਉਹ ਠੱਗੀਆਂ ਮਾਰਦੇ ਆ ਸੋ ਆਪਣੇ ਫੇਕ ਅਕਾਊਂਟ ਬਣਾ ਕੇ ਉਹਨਾਂ ਦੇ ਉੱਤੇ ਸਾਡੀ ਵੀਡੀਓ ਚਲਾ ਕੇ ਉੱਤੇ ਨੰਬਰ ਆਪਦੇ ਲਾ ਲੈਂਦੇ ਆ ਠੱਗਾ ਸੋ ਉਹ ਸੰਗਤ ਨੂੰ ਦਵਾਈ ਕੋਰੀਅਰ ਕਰੀ ਜਾਂਦੇ ਆ ਤੇ ਲੋਕਾਂ ਤੋਂ ਪੈਸੇ ਪਵਾ ਕੇ ਠੱਗੀਆਂ ਮਾਰ ਰਹੇ ਆ ਮੈਂ ਸੰਗਤ ਦੇ ਧਿਆਨ ਦੇ ਵਿੱਚ ਗੱਲ ਲਿਆ ਦੇਵਾਂ ਕਿ ਸਾਡੇ ਵੱਲੋਂ ਕਿਸੇ ਨੂੰ ਦਵਾਈ ਕੋਰੀਅਰ ਨਹੀਂ ਕੀਤੀ ਜਾਂਦੀ ਜਦਨਾ ਤੱਕ ਮਰੀਜ਼ ਸਾਡੇ ਕੋਲ ਇੱਥੇ ਆਂਦਾ ਨਹੀਂ ਨਵਜ ਦਿਖਾਉਂਦਾ ਨਹੀਂ ਉਹਨਾਂ 'ਚ ਅਸੀਂ ਦਵਾਈ ਨਹੀਂ ਦਿੰਦੇ ਸੋ ਇਹਨਾਂ ਤੋਂ ਸਾਵਧਾਨ ਰਹੋ ਅਸੀਂ ਕਿਹਦੀ ਦਵਾਈ ਕੋਰੀਅਰ ਨਹੀਂ ਕਰਦੇ ਸਾਡਾ ਕਿਤੇ ਕੋਈ ਵੀ ਹੋਰ ਬਰਾਛ ਨੇ ਮੇਰੇ ਤੋਂ ਬਿਨਾ ਹੋਰ ਕੋਈ ਦਵਾਈ ਨਹੀਂ ਦਿੰਦਾ ਨਾ ਕੋਈ ਮੇਰਾ ਬੇਟਾ ਨਾ ਕੋਈ ਮੇਰੀ ਪਤਨੀ ਨਾ ਕੋਈ ਮੇਰਾ ਭਰਾ ਸੋ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਂ ਮਿਲਦਾ ਉਹ ਠੱਗ ਇਹ ਵੀ ਕਹਿੰਦੇ ਨੇ ਕਿ ਬਾਬਾ ਜੀ ਗਏ ਹੋਏ ਨੇ ਕੈਂਪ ਤੇ ਤੁਹਾਨੂੰ ਦਵਾਈ ਘਰੇ ਭੇਜ ਦਿੰਨੇ ਆ ਸੋ ਇਹਨਾਂ ਤੋਂ ਸਾਵਧਾਨ ਰਹੋ ਸਾਡੇ ਵੱਲੋਂ ਕਿਸੇ ਨੂੰ ਦਵਾਈ ਕੋਰੀਅਰ ਨਹੀਂ ਕੀਤੀ ਜਾਂਦੀ ਸਾਨੂੰ ਮਿਲ ਕੇ ਐਤਵਾਰ ਨੂੰ ਮਿਲ ਕੇ ਨਵਜ ਦਿਖਾ ਕੇ ਫਿਰ ਦਵਾਈ ਲੋ ਕਿਸੇ ਨੂੰ ਫੋਨ ਦੇ ਉੱਤੇ ਦਵਾਈ ਬੁੱਕ ਨਾ ਕਰਵਾਓ ਸਾਡਾ ਇੱਕੋ ਹੀ ਨੰਬਰ ਹੈ 98765 52176 ਇਹ ਤੋਂ ਬਿਨਾ ਸਾਡਾ ਹੋਰ ਕੋਈ ਨੰਬਰ ਨਹੀਂ ਤੁਹਾਨੂੰ ਕੋਈ ਕਵੇ ਕਿ ਬਾਬਾ ਜੀ ਬਾਹਰ ਗਏ ਹੋਏ ਅਸੀਂ ਦਵਾਈ ਤੁਹਾਨੂੰ ਕੋਰੀਅਰ ਕਰ ਦਿੰਨੇ ਆ ਮੈਂ ਬਾਬਾ ਜੀ ਦਾ ਬੇਟਾ ਬੋਲਦਾ ਕੋਈ ਕਹਿੰਦਾ ਮੈਂ ਪਤਨੀ ਬੋਲਦੀ ਆ ਕੋਈ ਕਹਿੰਦਾ ਮੈਂ ਭਰਾ ਬੋਲਦਾ ਤੁਸੀਂ ਇਹਨਾਂ ਤੋਂ ਸਾਵਧਾਨ ਰਹਿਣਾ ਕਿਸੇ ਤੋਂ ਦਵਾਈ ਕੋਰੀਅਰ ਨਹੀਂ ਕਰਵਾਉਣੀ ਸੋ ਆਪਾਂ ਦਵਾਈ ਕੋਰੀਅਰ ਨਹੀਂ ਕਰਦੇ ਆਪਾਂ ਨੂੰ ਪਿੰਡ ਡਸਕੇ ਦੇ ਵਿੱਚ ਮਿਲ ਕੇ ਨਵਜ ਦਿਖਾ ਕੇ ਫਿਰ ਦਵਾਈ ਲਓ ਸਾਡੇ ਨਾਂ ਦੇ ਉੱਤੇ ਫੇਕ ਅਕਾਊਂਟ ਬਣਾ ਕੇ ਸਾਡੀ ਵੀਡੀਓ ਦੇ ਉੱਤੇ ਨੰਬਰ ਆਪਦੇ ਠੱਗ ਲਾ ਲੈਂਦੇ ਆ ਸੋ ਦਵਾਈ ਕੋਰੀਅਰ ਕਰਦੇ ਆ ਕਿਸੇ ਨੇ ਦਵਾਈ ਘਰ ਬੈਠ ਕੇ ਕੋਰੀਅਰ ਨਾ ਕਰਵਾਇਓ ਸਾਡੇ ਨਾਂ ਦੇ ਉੱਤੇ ਠੱਗੀਆਂ ਚੱਲ ਰਹੀਆਂ ਨੇ ਸੋ ਸਾਨੂੰ ਦਵਾਈ ਸਾਡੇ ਤੋਂ ਲੈਣੀ ਆ ਉਹ ਪਿੰਡ ਡਸਕੇ ਦੇ ਵਿੱਚ ਸਾਨੂੰ ਮਿਲ ਕੇ ਨਬਜ ਦਿਖਾ ਕੇ ਫਿਰ ਦਵਾਈ ਲੋ ਅਸੀਂ ਦਵਾਈ ਕੋਰੀਅਰ ਨਹੀਂ ਕਰਦੇ ਸੋ ਇਹ ਠੱਗਾਂ ਦੇ ਉੱਤੋਂ ਸਾਵਧਾਨ ਰਹੋ ਸੋ ਅੱਜ ਇਸ ਬਿਮਾਰੀ ਦੇ ਵਿਸ਼ੇ 'ਚ ਮੈਂ ਆਪ ਜੀ ਦੇ ਸਾਹਮਣੇ ਆਇਆ ਉਹ ਹੈ ਪੁਰਾਣਾ ਨਜਲਾ ਅਲਰਜੀ ਨੱਕ ਦੀ ਹੱਡੀ ਵਦਨਾ ਮਾਸ ਫੁੱਲਣਾ ਛਾਤੀ ਬਿਲਕੁਲ ਜਾਮ ਹੋ ਜਾਣੀ ਫੇਫੜੇ ਬਿਲਕੁਲ ਖਰਾਬ ਹੋ ਜਾਣੇ ਉਲੀ ਲੱਗ ਜਾਣੀ ਜਿਹਨੂੰ ਫੰਗਸ ਕਹਿੰਦੇ ਐ ਬਲਗਮ ਜਿਆਦੇ ਅੰਦਰ ਬਣਨੀ ਪ੍ਰਾਣੀ ਖਾਂਸੀ ਹੋਣੀ ਇਹ ਸਾਰੀਆਂ ਬਿਮਾਰੀਆਂ ਦਾ ਇੱਕੋ ਹੀ ਇਲਾਜ ਮੈਂ ਤੁਹਾਡੇ ਚਰਨਾਂ 'ਚ ਲੈ ਕੇ ਆਇਆ ਤੇ ਮੈਂ ਛਟਾਮ ਪੇਪਰ ਦੇ ਉੱਤੇ ਗਰੰਟੀ ਲਿਖ ਕੇ ਦਿਨਾ ਤੁਹਾਨੂੰ ਤੁਸੀਂ ਇਸ ਦਵਾਈ ਨੂੰ ਬਣਾ ਕੇ ਵਰਤ ਲਓ ਤੁਹਾਨੂੰ ਜ਼ਿੰਦਗੀ ਦੇ ਵਿੱਚ ਕਦੇ ਇਹ ਬਲਗਮ ਸੰਬੰਧੀ ਕੋਈ ਰੋਗ ਨਹੀਂ ਆਏਗਾ ਜਿੱਡਾ ਮਰਜੀ ਕੋਈ ਸਾਦਾ ਰੋਗ ਹੈ ਜਿੱਡਾ ਮਰਜੀ ਕੋਈ ਦਮੇ ਦਾ ਮਰੀਜ਼ ਐ ਜਿੰਨਾ ਮਰਜੀ ਫੇਫੜਿਆਂ ਦੇ ਵਿੱਚ ਉਲੀ ਫੰਗਸ ਐ ਬਲਗਮ ਜੰਮੀ ਹੋਈ ਐ ਫੇਫੜੇ ਜਾਮਣੇ ਜਿੰਨਾ ਮਰਜੀ ਪੁਰਾਣਾ ਨਜਲ ਐ ਅਲਰਜੀ ਐ ਛਿੱਕਾਂ ਨੇ ਖੰਘ ਜਾਦੇ ਪੁਰਾਣੀ ਐ ਨੱਕ ਦੀ ਹੱਡੀ ਵਧੀ ਐ ਮਾਸ ਪੁੱਲਿਆ ਇਹ ਜਿੰਨੇ ਵੀ ਰੋਗ ਨੇ ਇਹਨਾਂ ਦੇ ਵਿੱਚੋਂ ਇੱਕ ਵੀ ਰੋਗ ਨਹੀਂ ਰਹੇਗਾ ਤੁਸੀਂ 3 ਮਹੀਨੇ ਇਹ ਬਣਾ ਦੱਸੇ ਹੋਏ ਮੇਰੇ ਨੁਕਤੇ ਨੂੰ ਵਰਤ ਲਓ ਮਹਾਪੁਰਸ਼ਾਂ ਦਾ ਦਿੱਤਾ ਹੋਇਆ ਨੁਕਤਾ ਐ ਲੱਖਾਂ ਮਰੀਜ਼ਾਂ ਦੇ ਉੱਤੇ ਅਜਮਾਇਆ ਹੋਇਆ ਪੁਰਾਤਨ ਗ੍ਰੰਥਾਂ ਦੇ ਵਿੱਚੋਂ ਇਹ ਨੁਕਤਾ ਜਿਹੜਾ ਲਿਆ ਗਿਆ ਤੁਸੀਂ ਇਸ ਨੁਕਤੇ ਨੂੰ ਘਰੇ ਬੈ ਕੇ ਬਣਾ ਕੇ ਆਪ ਵੀ ਠੀਕ ਹੋਵੋ ਤੇ ਅੱਗੇ ਲੋਕਾਂ ਨੂੰ ਵੀ ਠੀਕ ਕਰਨ ਲਈ ਇਸ ਵੀਡੀਓ ਨੂੰ ਸ਼ੇਅਰ ਕਰੋ ਸੋ ਮੈਂ ਸ਼ਟਾਮ ਪੇਪਰ ਦੇ ਉੱਤੇ ਗਾਰੰਟੀ ਲਿਖ ਕੇ ਦੇਣ ਨੂੰ ਤਿਆਰ ਹਾਂ ਇਸ ਨੁਕਸੇ ਦੀ ਇਹਦੇ ਨਾਲ ਤੁਹਾਡਾ ਇੱਕ ਵੀ ਰੋਗ ਹੈ ਜਿਹੜਾ ਬਲਗਮ ਸੰਬੰਧੀ ਇਹ ਨਹੀਂ ਰਹੇਗਾ ਬਿਲਕੁਲ ਗਾਰੰਟੀ ਨਾਲ ਤੁਸੀਂ ਠੀਕ ਹੋ ਜਾਓਗੇ ਸੋ ਨੁਕਤਾ ਜਿਹੜਾ ਨੋਟ ਕਰ ਲਓ ਇਹਦੇ ਵਿੱਚ ਕੁਝ ਚੀਜ਼ਾਂ ਥੋੜੀਆਂ ਜਿਹੀਆਂ ਜ਼ਿਆਦਾ ਪੈਂਦੀਆਂ ਨੇ ਸੋ ਮੈਂ ਵੀ ਲਿਖੀਆਂ ਹੋਈਆਂ ਨੇ ਮੈਂ ਤੁਹਾਨੂੰ ਬੋਲ ਕੇ ਇਕੱਲੀ-ਇਕੱਲੀ ਚੀਜ਼ ਦੱਸ ਦਿੰਨਾ ਇਹਦੇ ਵਿੱਚ ਜਿਹੜੀਆਂ ਜਿਹੜੀਆਂ ਚੀਜ਼ਾਂ ਕਿੰਨੇ-ਕਿੰਨੇ ਗ੍ਰਾਮ ਲੈਣੀਆਂ ਨੇ ਉਹ ਵੀ ਦੱਸ ਦਿੰਨਾ ਕਾਲੀ ਮਿਰਚ 10 ਗ੍ਰਾਮ ਸੁੰਡ 10 ਗ੍ਰਾਮ ਮਗਾ 10 ਗ੍ਰਾਮ ਅਰਜੰਟ 10 ਗ੍ਰਾਮ ਕਾਕੜਾ ਸਿੰਗੀ 10 ਗ੍ਰਾਮ ਕੁਲਚਾ ਸ਼ੁੱਧ 10 ਗ੍ਰਾਮ ਸਿੰਗਰ ਭਸਮ ਜਿਹੜੀ ਉਹ ਵੀ 10 ਗ੍ਰਾਮ ਦਾਲ ਚੀਨੀ ਹੈ ਜਿਹੜੀ ਉਹ ਵੀ 10 ਗ੍ਰਾਮ ਚਾਰੇ ਅਜਵਾਇਣਾ ਨੇ ਜਿਹੜੀਆਂ 10-10 ਗ੍ਰਾਮ ਪੰਜੇ ਹਲਦੀਆਂ ਨੇ ਜਿਹੜੀਆਂ ਉਹ ਵੀ 10-10 ਗ੍ਰਾਮ ਮੁਲਠੀ ਆ ਜਿਹੜੀ ਉਹ ਵੀ 10 ਗ੍ਰਾਮ ਛੋਟੀ ਤੇ ਵੱਡੀ ਕੰਡਿਆਲੀ ਆ ਜਿਹੜੀ ਉਹ ਵੀ 10-10 ਗ੍ਰਾਮ ਪਖੜਾ ਵੀ 10 ਗ੍ਰਾਮ ਗਲੋਏ ਦਾ ਸਤ ਵੀ 10 ਗ੍ਰਾਮ ਇਲਾਚੀ ਛੋਟੀ ਤੇ ਬੀਜ ਨੇ ਜਿਹੜੇ ਉਹ ਵੀ 10 ਗ੍ਰਾਮ ਸਿੰਗਰਖ ਭਸਮ ਆ ਜਿਹੜੀ ਸਿੰਗਰੰਗ ਭਸਮ ਆ ਜਿਹੜੀ ਸਿਰੰਗ ਇਹ ਵੀ 10 ਗ੍ਰਾਮ ਜੁੰਦ ਹੈ ਜਿਹੜਾ ਉਹ ਵੀ 10 ਗ੍ਰਾਮ ਤਵਾਸੀਰ ਉਹ ਵੀ 10 ਗ੍ਰਾਮ ਅਸ਼ਵਗੰਧਾ ਉਹ ਵੀ 10 ਗ੍ਰਾਮ ਕਤੂਰਾ ਸ਼ੁੱਧ ਕੀਤਾ ਹੋਇਆ ਬੀਜ ਉਹ ਵੀ 10 ਗ੍ਰਾਮ ਇਸੇ ਤਰ੍ਹਾਂ ਰਤਨਜੋਤ ਹੈ ਜਿਹੜੀ ਉਹ ਵੀ 10 ਗ੍ਰਾਮ ਖੈਰਾਈਟੀ ਹੈ ਜਿਹੜੀ ਉਹ ਵੀ 10 ਗ੍ਰਾਮ ਚਰੈਤਾ ਜਿਹੜਾ ਉਹ ਵੀ 10 ਗ੍ਰਾਮ ਵਾਓ ਬਡਿੰਗ ਹੈ ਜਿਹੜਾ ਉਹ ਵੀ 10 ਗ੍ਰਾਮ ਇਸੇ ਤਰ੍ਹਾਂ ਅਰਿੰਡ ਦੇ ਬੀਜ ਦੀ ਗਿਰੀ ਹੈ ਜਿਹੜੀ ਉਹ ਵੀ 10 ਗ੍ਰਾਮ ਇਸੇ ਤਰ੍ਹਾਂ ਭੁੰਨੀ ਭੁੰਨ ਲਓ ਇਹਨੂੰ ਗਿਰੀ ਗਿਰੀ ਨੂੰ ਜਿਹੜੀ ਅਰਿੰਡ ਦੀ ਹੈ ਤુલਸੀ ਦੇ ਬੀਜ ਉਹ ਵੀ 10 ਗ੍ਰਾਮ ਅਲਸੀ 10 ਗ੍ਰਾਮ ਤਿਲ ਕਾਲੇ 10 ਗ੍ਰਾਮ ਚਿੱਟੇ ਤਿਲ 10 ਗ੍ਰਾਮ ਕਲੌਂਜੀ 10 ਗ੍ਰਾਮ ਜਵੈਤਰੀ 10 ਗ੍ਰਾਮ ਲੌਂਗ 10 ਗ੍ਰਾਮ, ਦੇਵਦਾਰ 10 ਗ੍ਰਾਮ, ਬੱਜ 10 ਗ੍ਰਾਮ, ਨਾਗਰ ਮੋਥਾ 10 ਗ੍ਰਾਮ, ਇਸੇ ਤਰ੍ਹਾਂ ਪਿੱਤ ਪਾਵੜਾ 10 ਗ੍ਰਾਮ, ਅਸ਼ਵਗੰਧਾ 10 ਗ੍ਰਾਮ, ਮੂਸਲੀ ਸਫੇਦ 10 ਗ੍ਰਾਮ, ਸ਼ਤਾਵਰ 10 ਗ੍ਰਾਮ, ਸਾਲਮ ਪੰਜਾ 10 ਗ੍ਰਾਮ, ਅਕਰਕਰਾ 10 ਗ੍ਰਾਮ, ਖਸਕਾ 10 ਗ੍ਰਾਮ, ਲੋਹ ਭਸਮ 5 ਗ੍ਰਾਮ, ਤਾਂਬਾ ਭਸਮ 5 ਗ੍ਰਾਮ, ਮੁਕਤਾ ਸ਼ਕਤੀ ਭਸਮ 10 ਗ੍ਰਾਮ, ਬੰਗ ਭਸਮ 10 ਗ੍ਰਾਮ, ਕਾਮਦੂਦਾ ਰਸ 10 ਗ੍ਰਾਮ ਵਸੰਤ ਕੋ ਸਮਾਰ ਕਰਾਸ 2 ਗ੍ਰਾਮ ਨਾਗਰ ਨਾਗ ਭਸਮ ਜਿਹੜੀ ਉਹ 10 ਗ੍ਰਾਮ ਸਿਰੰਗ ਭਸਮ ਜਿਹੜੀ ਪਹਿਲਾਂ 10 ਚੁੱਕਿਆ ਮੈਂ ਉਹ 10 ਗ੍ਰਾਮ ਕੁਲਚਾ ਸ਼ੁੱਧ ਕੁਚਲਾ ਸ਼ੁੱਧ ਦਾ ਜਿਹੜਾ ਉਹ ਵੀ 10 ਗ੍ਰਾਮ ਚੰਦਨ ਲਾਲ ਉਹ ਵੀ 10 ਗ੍ਰਾਮ ਤੇ ਕਮਰ ਕਸਾ ਜਿਹੜਾ ਉਹ ਵੀ 10 ਗ੍ਰਾਮ ਇਹ ਸਾਰੀਆਂ ਚੀਜ਼ਾਂ ਤੁਸੀਂ ਲੈ ਲੈਣੀਆਂ ਨੇ ਪंसारीਆਂ ਤੋਂ ਆਮ ਮਿਲ ਜਾਂਦੀਆਂ ਨੇ ਇਹਨਾਂ ਸਾਰੀਆਂ ਦਵਾਈਆਂ ਨੂੰ ਲੈ ਕੇ ਚੰਗੀ ਤਰ੍ਹਾਂ ਕੱਲੀ-ਕੱਲੀ ਦਵਾਈ ਨੂੰ ਪੀਸ ਕੇ ਆਪਸ ਦੇ ਵਿੱਚ ਸਾਰੀ ਦਵਾਈ ਹੈ ਜਿਹੜੀ ਉਹ ਮਿਕਸ ਕਰ ਦੇਣੀ ਆ ਮਿਲਾ ਦੇਣੀ ਆ ਤਿੰਨ ਟਾਈਮ ਤੁਸੀਂ ਇਹ ਦਵਾਈ ਲੈਣੀ ਆ ਇੱਕ-ਇੱਕ ਚਮਚ ਸਵੇਰੇ ਖਾਲੀ ਪੇਟ ਇੱਕ ਚਮਚ ਗਰਮ ਪਾਣੀ ਨਾਲ ਦੁਪਹਿਰ ਖਾਲੀ ਪੇਟ ਰੋਟੀ ਤੋਂ ਘੰਟਾ ਪਹਿਲਾਂ ਇੱਕ ਚਮਚ ਦਵਾਈ ਗਰਮ ਪਾਣੀ ਨਾਲ ਰਾਤ ਨੂੰ ਰੋਟੀ ਤੋਂ ਘੰਟਾ ਪਹਿਲਾਂ ਇੱਕ ਚਮਚ ਦਵਾਈ ਪਾਣੀ ਨਾਲ ਤਿੰਨੇ ਟਾਈਮ ਇੱਕ-ਇੱਕ ਚਮਚ ਦਵਾਈ ਕੋਸੇ ਪਾਣੀ ਨਾਲ ਲੈਣੀ ਆ ਤੇ ਤਲੀਆਂ ਤੇ ਖਟੀਆਂ ਤੇ ਠੰਡੀਆਂ ਚੀਜ਼ਾਂ ਬਿਲਕੁਲ ਬੰਦ ਕਰ ਦੇਣੀਆਂ ਨੇ ਮੈਂ ਸ਼ਟਾਮ ਤੇ ਗਰੰਟੀ ਤੁਹਾਨੂੰ ਲਿਖ ਕੇ ਦੇਣਾ ਕਿ ਇਸ ਨਾਲ ਸਾਹ ਦਮਾ ਬਲਗਮ ਜਿੰਨੀ ਮਰਜ਼ੀ ਐ ਫੇਫੜੇ ਜਿੰਨੇ ਮਰਜ਼ੀ ਜਾਮ ਨੇ ਖਾਂਸੀ ਜਿੰਨੀ ਮਰਜ਼ੀ ਐ ਫੇਫੜਿਆਂ ਦੇ ਵਿੱਚ ਫੰਗਸ ਐ ਉਲੀ ਜਿੰਨੀ ਮਰਜ਼ੀ ਐ ਨੱਕ ਦੀ ਹੱਡੀ ਜਿੰਨੀ ਮਰਜ਼ੀ ਵਧੀ ਐ नाक ਦਾ ਮਾਸ ਫੁੱਲਦਾ ਹੈ, ਛਿੱਕਾਂ ਨੇ, ਜ਼ੁਕਾਮ ਪ੍ਰਾਣਾ ਹੈ, ਅਲਰਜੀ ਹੈ, ਗਲੇ ਦੇ ਵਿੱਚ ਜਿੰਨੀ ਮਰਜ਼ੀ ਪ੍ਰੋਗਲਮ ਹੈ। ਤੁਸੀਂ ਇਸ ਨੁਕਤੇ ਨੂੰ 3 ਮਹੀਨੇ ਵਰਤ ਲਓ, ਸ਼ਟਾਮ ਪੇਪਰ ਤੇ ਗਰੰਟੀ ਲਿਖ ਕੇ ਦੇਣਾ ਤੁਹਾਡਾ ਇੱਕ ਵੀ ਰੋਗ ਹੈ ਜਿਹੜਾ ਇਸ ਬਲਗਮ ਦੇ ਨਾਲ ਸੰਬੰਧਿਤ ਬਿਲਕੁਲ ਗਰੰਟੀ ਦੇ ਨਾਲ ਠੀਕ ਹੋ ਜਾਵੇਗਾ। ਦੁਬਾਰੇ ਦਿੱਕਤ ਨਹੀਂ ਆਉਂਦੀ। ਇਸ ਨੁਕਤੇ ਨੂੰ ਆਪ ਵਰਤੋ, ਹੋਰਾਂ ਨੂੰ ਅੱਗੇ ਦੱਸੋ। ਸੋ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ ਆਪਣੀ ਨਵਜ ਦਿਖਾ ਕੇ ਦੇਸੀ ਜੜੀ ਬੂਟੀਆਂ ਨਾਲ ਬਣੀਆਂ ਹੋਈਆਂ ਦਵਾਈਆਂ ਨਾਲ ਆਪਣੇ ਰੋਗਾਂ ਦਾ ਗਰੰਟੀ ਨਾਲ ਇਲਾਜ ਕਰਵਾ ਸਕਦੇ ਹੋ ਇੱਕ ਵਾਰ ਫਿਰ ਦੱਸਦੇ ਆਂ ਆਪਾਂ ਦਵਾਈ ਕੋਰੀਅਰ ਬਿਲਕੁਲ ਨਹੀਂ ਕਰਦੇ ਹਰ ਐਤਵਾਰ ਨੂੰ ਮੈਂ ਮਿਲਦੇ ਹੀ ਮਿਲਦਾ ਹਰ ਐਤਵਾਰ ਨੂੰ ਪਿੰਡ ਡਸਕੇ 'ਚ ਮੈਨੂੰ ਮਿਲ ਕੇ ਨਵਜ ਦਿਖਾ ਕੇ ਫਿਰ ਦਵਾਈ ਲਵੋ ਕਿਸੇ ਨੂੰ ਫੋਨ ਤੇ ਆਰਡਰ ਬੁੱਕ ਨਾ ਕਰਾਵੋ ਅਸੀਂ ਕੋਈ ਆਰਡਰ ਬੁੱਕ ਨਹੀਂ ਕਰਾਉਂਦੇ ਕਿਸੇ ਨੂੰ ਦਵਾਈ ਕੋਰੀਅਰ ਨਹੀਂ ਕਰਦੇ ਸਾਡੇ ਨਾਂ ਤੇ ਜਿਹੜੇ ਠੱਗੀਆਂ ਮਾਰਦੇ ਆ ਉਹਨਾਂ ਤੋਂ ਜਰੂਰ ਬਚੋ ਸੋ ਆਪ ਜੀ ਦੇ ਚਰਨਾਂ 'ਚ ਬੇਨਤੀ ਐ ਇਸ ਦਵਾਈ ਨੂੰ ਵਰਤੋ ਅੱਗੇ ਸ਼ੇਅਰ ਕਰੋ ਤਾਂ ਜੋ ਤੁਸੀਂ ਸਭ ਤੰਦਰੁਸਤ ਰਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ